ਟਰਾਲੀ ਦਾ ਹੋ ਰਿਹਾ ਸੌਦਾ ਤੇ ਬਹੁਤ ਵਧੀਆ ਟਰਾਲੀ ਹੈ, ਘੈਂਟ ਤੇ ਜਾਲੀ ਜੂਲੀ ਲੱਗੀ ਹੋਈ ਹੈ। ਤੁਸੀਂ ਕਲਰ ਵੀ ਵੇਖ ਸਕਦੇ ਹੋ, ਪੂਰਾ ਘੈਂਟ ਕਲਰ ਹੈ ਜਾਲੀ ਦਾ। ਤੇ ਬਾਈ ਕਹਿੰਦਾ ਮੈਂ ਸੌਦਾ ਕਰਾ ਕੇ ਹਟੂੰ, ਬਾਕੀ ਸੌਦਾ ਹੋ ਜਾਊਗਾ, ਮਾੜਾ ਮੋਟੀ ਹੈ, ਕੋਈ ਜ਼ਿਆਦਾ ਓਹਲਾ ਨਹੀਂ ਹੈਗਾ। ਤੇ ਬਾਕੀ ਟਾਇਰ ਟੂਰ ਘੈਂਟ ਹੈ ਜਮਾ, ਗੱਲ ਸਿਰਾ ਲੱਗੀ ਪਈ ਹੈ ਤੇ ਗੱਲ ਉਹ ਵੀ ਸਿਰੇ ਲੱਗ ਜੂ, ਐਡੀ ਕੋਈ ਦਿੱਕਤ ਵਾਲੀ ਗੱਲ ਨਹੀਂ, ਥੋੜਾ ਬਹੁਤ ਹੀ ਹੈ, ਮੈਂ ਕਰ ਲੈਣਗੇ ਸੈੱਟ, ਹੋ ਜੂ ਐਡਜਸਟ। ਤੇ live ਸੌਦਾ ਚੱਲੀ ਜਾਂਦਾ, ਉਧਰ ਮਾਰਦੇ ਮਾੜਾ ਜਿਹਾ ਝਲਕ ਸਵਰਾਜ। ਤੇ ਲਓ ਜੀ ਬਾਈ ਜੀ ਹੋਰੀ।
ਓ ਬਾਬਾ, ਮੈਂ ਜਾਣਦਾ ਤੁਹਾਨੂੰ ਮੈਂ ਨਹੀਂ 12 ਲਾ ਕੇ।
ਹਾਂ, ਬਿਲਕੁਲ ਜੀ, ਬਿਲਕੁਲ।
ਬਹੁਤ ਜ਼ਿਆਦਾ।
ਭਾਈ, ਦਿਮਾਗ ਨਾਲ ਦਿੱਤਾ ਵੀ ਅਗਲਾ ਵੀ ਲਾ ਕੇ ਆਇਆ, ਫੇਰ ਹੀ ਦੇ ਅਗਲੇ ਨੇ
ਉਹ ਕਿੱਥੇ ਲਏ ਆ, ਮੰਗੀ ਜਾਂਦੀ ਆ।
ਅਗਲਾ ਵੀ ਲਾ ਕੇ ਆਇਆ, ਲਾ ਕੇ ਆਇਆ, ਅਗਲਾ ਖੋ ਕੇ ਨਹੀਂ
ਕੱਟ ਲਈ।
ਪਰਮਾਤਮਾ ਦਾ ਤੈਨੂੰ ਪਹਿਲਾਂ ਕੋਈ ਕੁਛ ਮਰਜ਼ੀ ਦਾ 1 ਲੱਖ 5 ਦੇ ਲੈ। ਪਹਿਲਾਂ ਵਾਲੀਆਂ ਗੱਲਾਂ ਹੋਰ ਆ ਯਾਰ, ਹੁਣ ਗੱਲਾਂ ਹੋਰ ਆ ਕਿ ਨਹੀਂ?
ਹਾਂਜੀ।
ਹੋਰ ਕਿਉਂ ਵੀ? ਆ ਲੈ, 1 ਲੱਖ 7 ਦੇ ਦੂੰ।
ਨਹੀਂ।
ਹੋਰ ਕੀ ਫਰਕ ਹੈ?
30 ਚ।
ਉਹ 30 ਵਾਲੀਆਂ ਤਾਂ ਗੱਲਾਂ ਹੈ ਨਹੀਂ। ਆ ਲੈ ਯਾਰ, ਮੈਂ ਨਾ ਪੁੱਛਿਆ ਨਹੀਂ। 8 ਦੀ ਭਰਾ।
ਕੋਈ ਗੱਲ ਨਹੀਂ, ਨੇੜੇ ਦੀ ਨਹੀਂ ਗੱਲ।
ਉਹ ਨੇੜੇ ਹੋਰ ਕਿਹੜਾ ਫਰਕ ਹੈ ਜੇ ਕੱਢੇਗਾ ਨੇੜੇ ਫੇਰ ਹੀ ਕਰਾਂਗੇ।
ਕਹਿੰਦੇ ਆ।
ਹੁਣ
ਮੈਂ ਕੋਈ 1000 2000 ਘੱਟ ਹੋ ਬਾਹਲਾ ਹੈ।
8-10 ਹਜ਼ਾਰ ਰੁਪਏ ਲੈ ਕਿ ਨਹੀਂ?
ਆਈਓ ਬਸ ਦੀ ਕਰਦਾ ਤਾਂ ਕਰਾ।
ਬਾਈ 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 ਬਾਈ।
ਹੁਣ ਵੇਖ।
ਕੋਈ ਗੱਲ ਨਹੀਂ, ਕੋਈ ਗੱਲ। ਜਦੋਂ ਹੁਣ 10 ਦੀ ਕਹਿੰਦੇ 10 ਦੀ ਹੋ ਗਈ।
ਨਹੀਂ।
ਹੋਰ ਕੀ ਫਰਕ ਹੈ ਮੇਰਾ? 30 ਚੋਂ ਕੀ ਮਾਰ ਰੱਖਦਾ ਫਿਰ?
2000 ਘੱਟ।
2000 ਦਾ ਤਾਂ ਅਸੀਂ ਵੀ ਨਹੀਂ ਕੋਈ ਕਰਸਾ ਮਸਤਾ ਯਾਰ, ਦੇ ਆ ਦੇ ਕੋਈ ਤਾਂ ਆਇਓ।
ਹਾਂ, ਕਰ ਲਓ, ਕਰ ਲਓ ਗੱਲ, ਕੋਈ ਗੱਲ ਨਹੀਂ, ਹੋ ਜੂ, ਹੋ ਜੂ, ਕਰ ਲਓ ਸੈੱਟ, ਕੋਈ ਦਿੱਕਤ ਵਾਲੀ ਗੱਲ ਨਹੀਂ, ਹੋ ਜੂ।
ਪੂਰੇ 12 ਦੀ ਹੋ ਗਈ ਯਾਰ। ਹੋਰ ਕੀ ਫਰਕ ਹੈ ਫਿਰ?
ਬਸ ਫਿਰ ਰਹਿਣ।
ਕੀ ਮਾਰ ਰੱਖਦਾ?
ਫਿਰ ਦੇਣੀ ਕਰ ਦਿਓ ਨਾ।
ਆ। 10 ਰੁਪਏ ਸਵਾ ਦੀ ਤੇ 25 ਦੀ ਸਾਨੂੰ ਪਤਾ ਸੁਣੀ ਜਾਂਦਾ। ਬਹਿ ਜਾ ਯਾਰ, ਬਹਿ ਜਾ। ਇੱਕ ਮਿੰਟ ਬਹਿ ਜਾ, ਬਹਿ ਜਾ ਯਾਰ, ਬਹਿ ਜਾ ਯਾਰ। ਉਹ ਬਹਿ ਜਾ ਯਾਰ, ਬਹਿ ਜਾ ਯਾਰ। ਆ ਲੈ। ਉਹਨੂੰ ਪੁੱਛਦੇ ਪੂਰੇ 13 ਦੀ ਭਰਤੀ।
ਨਹੀਂ।
ਹੋਰ ਕੀ ਫਰਕ ਹੈ? ਉਹ ਪਹਿਲਾਂ ਵਾਲੇ ਹੋਰ ਆ। ਛੱਡ ਦੇ, ਛੱਡ। ਉਹ ਪਹਿਲਾਂ ਵਾਲੇ ਤਾਂ ਹੋਰ ਆ। ਮੇਰੀ ਗੱਲ ਪੱਕੀ ਗੱਲ ਜੀ ਦੱਸ ਜੇ ਹੁਣ 25 ਦੀ ਜੇ ਤਾਂ ਲਕੀਰ ਆ 25 ਵਾਲੀ, ਫਿਰ ਤਾਂ ਹੋਣੇ ਹੀ 25 ਵਾਲੀ ਤਾਂ ਨਾ।
ਦੁਬਾਰੇ ਬਿਠਾ ਲਾਏ।
ਕੋਈ ਨਹੀਂ, ਪੱਕੀ ਗੱਲ ਕਰਦਾ ਬਾਈ।
ਗੁਰਮੀਤ ਕਿੱਧਰ ਗਿਆ? ਗੁਰਮੀਤ ਕਿੱਧਰ ਆ ਗਿਆ?
ਲੈ ਵੀ live ਸੌਦਾ ਚੱਲੀ ਜਾਂਦਾ, ਦਿਖਾਉਂਦੇ ਆ ਤੁਹਾਨੂੰ ਤੇ ਟਰਾਲੀ।
ਹੋਰ ਕੀ ਫਰਕ ਹੈ ਫਿਰ? ਹੈ ਹੁਣ ਦੇਣੇ ਆ?
ਪੈਸੇ ਵੀ ਦੇਵਾਂਗੇ, ਪੈਸੇ ਵੀ ਦੇਵਾਂਗੇ।
ਯਾਰ, ਅਸੀਂ ਭਾਈ ਦੇ ਪਏ।
ਬਾਈ ਬਾਈ ਨਾਲ ਗਿਆ ਆ ਲੈ ਹੁਣ 15 ਦੇ
ਚੱਕ ਬਈ, ਚੱਲ। ਲੈ ਬਈ। ਬਿਲਕੁਲ ਜੀ, ਬਿਲਕੁਲ। ਲੈ ਬਈ, ਲੈ ਵੀ ਦੇਖ ਸਕਦੇ ਹੋ, 1.15 ਦੇ ਵਿੱਚ
ਇਹ ਲੋਹਾ ਕਰਮਾਂ ਵਾਲਾ।
ਹੋ ਗਿਆ ਸੌਦਾ।
ਬੁੱਧੂ ਤੇ ਛੁੱਪੂ ਨੇ ਦੋਨੇ।
ਨਹੀਂ।
ਆਹੋ ਬਾਈ, ਮੈਂ
ਜੇ ਤੈਨੂੰ ਕੋਈ ਜ਼ਿਆਦਾ ਫਰਕ ਲੱਗਦਾ ਫਿਰ ਕੋਈ ਰਹਿਣ ਦੇ।
ਬਿਲਕੁਲ।
ਜੇ ਤੈਨੂੰ ਆਇਆ ਵੀ ਕਦੀ ਕਦੇ ਕਰਦਾ।
ਹਾਂ, ਬੁੱਧੂ ਤੇ ਛੁੱਪੂ ਤੇ ਤੁਹਾਡੇ।
ਨਾ ਲਿਖਿਆ ਕੋਈ।
11 ਵਜੇ ਨਾ।
ਓ ਬਾਈ, ਮੈਂ ਕੀ ਜਾਣਦਾ, ਮੈਨੂੰ ਪਤਾ ਜਾਣਦਾ ਬੰਦਾ।
ਲਿਖਿਆ, ਲਿਖਿਆ।
ਹੋ ਗਏ ਸਾਰਾ ਆਪਾਂ ਕਰਨਾ।
ਲਓ ਜੀ।
ਰਸਤਾ ਲਿਖ ਲਈਏ।
ਐਸੇ ਪਿੰਡ ਮਾਨਕਸਰ। ਬੋਲੋ ਬਤਾ।
ਲੈ ਵੀ ਮਿੱਤਰੋ, ਚੱਕ ਬਈ ਓਏ। ਲੈ ਝਾਤ ਮਾਰਦੇ ਟਰਾਲੀ ਤੇ, 1.15 ਦੀ ਟਰਾਲੀ ਦਾ ਸੌਦਾ ਹੋ ਗਿਆ। ਲੈ ਬਈ ਲਓ ਜੀ, ਲਿਖਤ ਪੜਤ ਸਾਰਾ ਕੰਮ ਓਕੇ ਹੈ। ਲੈ ਉਧਰ ਵੀ ਮਾਰਦੇ ਝਾਤ। ਲੈ ਭਾਈ, ਇਹਦੇ ਤੇ ਬੜਾ ਵੱਡਾ ਨਹੀਂ ਮਾਰਜਨ ਹੁੰਦਾ ਇਹ ਚੀਜ਼ਾਂ ਦਾ, ਉਹ ਲਈ ਆ। ਦੇਖ ਸਕਦੇ ਹੋ, 1.15 ਦੇ ਵਿੱਚ ਬਹੁਤ ਸੋਹਣੀ ਟਰਾਲੀ। ਮਗਰੋਂ ਦਿਖਾ ਕੇ ਆ ਸਵਰਾਜ ਤੋਂ ਟਰਾਲੀ ਦੇ ਚਾਰ ਚੁਫੇਰੇ ਝਾਤ ਮਾਰਦੇ ਥੱਲੋਂ ਥੱਲੋਂ ਤੇ ਬਾਕੀ ਓਕੇ ਹੈ।
ਨਹੀਂ, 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 ਦੋ ਟਰਾਲੀਆਂ ਲੈਣੀਆਂ, ਇੱਕ tractor ਲੈ ਲਿਆ।
ਬੋਲੋ, ਵਾਧਾ ਹੈ।
ਟਾਇਰ ਤੇ ਸਾਹਮਣੇ ਬੈਠੇ
ਲੈ। ਹਾਂ ਜੀ।
ਠੀਕ ਹੈ ਨਾ?
600।
ਲੈ ਬਈ, ਟਰਾਲੀ ਬਹੁਤ ਘੈਂਟ ਹੈ। 1.15 ਦੇ ਵਿੱਚ ਇਹਦਾ ਸੌਦਾ ਕਲੀਅਰ ਹੋ ਗਿਆ। ਲੈ ਕਰ ਦੇ ਓਕੇ, ਡਨ ਕਰ ਦੇ ਬਸ।